ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਭਾਰਤੀ ਕਿਸਾਨ ਯੂਨੀਅਨ ਵੱਲੋਂ ਇੱਕ ਰੈਲੀ ਕੱਢੀ ਗਈ, ਜੋ ਕਿ ਨੂਰ ਮਹਿਲ ਤੋਂ ਹੁੰਦੇ ਹੋਏ ਡੀਸੀ ਦਫ਼ਤਰ ਜਾਣੀ ਸੀ। ਉਹਨਾਂ ਦਾ ਕਹਿਣਾ ਸੀ ਕਿ ਕਿਸਾਨ ਸੰਘਰਸ਼ ਜੋ ਕਿ ਸੱਤ ਅੱਠ ਮਹੀਨਿਆਂ ਤੋਂ ਚੱਲ ਰਿਹਾ ਤੇ ਭਾਰਤ ਸਰਕਾਰ ਵੱਲੋਂ ਸਾਡੇ ਖਿਲਾਫ ਕਾਲੇ ਕਾਨੂੰਨ ਬਣਾ ਕੇ ਮੌਤ ਦੇ ਵਾਰੰਟ ਜਾਰੀ ਕੀਤੇ ਗਏ ਨੇ ਤੇ ਇਸ ਨੂੰ ਖਤਮ ਕਰਨ ਲਈ ਅਸੀਂ ਸੰਘਰਸ਼ ਕਰ ਰਹੇ ਹਾਂ ਤੇ ਕਿਸਾਨਾਂ ਦੀਆਂ ਨਿੱਤ ਦੀਆਂ ਮੌਤਾਂ ਹੋ ਰਹੀਆਂ ਨੇ। ਦੂਜੇ ਪਾਸੇ ਭਾਜਪਾ ਆਗੂ ਸਾਡੇ ਖਿਲਾਫ ਗਲਤ ਬਿਆਨਬਾਜ਼ੀ ਕਰ ਰਹੇ ਨੇ, ਸਾਡੇ ਸ਼ਹੀਦ ਹੋਏ ਕਿਸਾਨਾਂ ਦੀ ਚਿਖਾ ਤੇ ਜਸ਼ਨ ਮਨਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਰੈਲੀ ਨੂੰ ਜਗਰਾਉਂ ਪੁਲ ਤੇ ਰੋਕ ਲਿਆ ਜਾਂਦਾ ਹੈ ਤੇ ਦੂਜੇ ਪਾਸੇ ਇਹਨਾਂ ਨੂੰ ਜਗਰਾਉਂ ਪੁਲ ਤੇ ਪੁਲਿਸ ਦੁਆਰਾ ਰੋਕਿਆ ਜਾਂਦਾ ਹੈ ਤੇ ਪੁਲਿਸ ਦੁਆਰਾ ਕਿਹਾ ਗਿਆ ਕਿ ਇਸ ਤਰ੍ਹਾਂ ਦੇ ਪ੍ਰਦਰਸ਼ਨ ਸ਼ਹਿਰ ਵਿੱਚ ਬੰਦ ਕੀਤੇ ਹੋਏ ਨੇ। ਉਹਨਾਂ ਨੂੰ ਉੱਥੇ ਹੀ ਮੈਮੋਰੈਂਡਮ ਦੇਣ ਦੀ ਅਪੀਲ ਕੀਤੀ।
ਮੈਡਮ, ਲੋਗੋ ਥੱਲੇ ਕਰੋ।
ਮਨਦੀਪ ਸਿੰਘ ਸਾਡੇ ਪ੍ਰਧਾਨ ਨੇ ਤੇ ਸਾਰੀ ਮੇਰੀ ਟੀਮ ਆ ਜੀ ਨਾਲ। ਥੋੜ੍ਹਾ ਜਿਹਾ ਮੈਂ ਚਲੋ ਇਹਨਾਂ ਦੇ ਮੋਹਰੇ ਹੋ ਕੇ ਰੌਲਾ ਰੌਲਾ ਪਾ ਕੇ ਇਹਨਾਂ ਨੂੰ ਇਕੱਠੇ ਇਕੱਠੇ ਕਰਨ ਤੇ ਮੇਰੀ
ਭਾਈ।
ਇਹ ਇਹ ਮੰਗ ਪੱਤਰ ਸਾਡਾ ਡੀਸੀ ਸਾਹਿਬ ਤੋਂ ਇਹ ਹੈਗੀ ਆ ਵੀ ਬੀਜੇਪੀ ਨੇ ਜੋ ਸ਼ਬਦਾਵਲੀ ਕਿਸਾਨਾਂ ਦੇ ਖਿਲਾਫ ਡਿਊਰਿੰਗ ਆਵਰ ਪ੍ਰੋਟੈਸਟ ਵਰਤ ਰਹੇ ਨੇ, ਉਹਦੇ ਖਿਲਾਫ ਅਸੀਂ ਇਹ ਅੱਜ ਧਰਨਾ।
ਡਿਊਟੀ ਆ, ਕਿਉਂਕਿ ਇਹਨਾਂ ਦੇ ਸਾਰੇ ਜਿਹੜੇ ਸਮਾਗਮ ਸ਼ਹਿਰ ਵਿੱਚ ਕਰਦੇ ਨੇ ਉਹਨਾਂ ਤੇ ਪਾਬੰਦੀ ਲਾਈ ਜਾਵੇ। ਜੇ ਸਾਡੀ ਮੰਗ ਨਾ ਪ੍ਰਵਾਨ ਕੀਤੀ ਤੇ ਫਿਰ ਸਾਨੂੰ ਇਹ ਪ੍ਰੋਟੈਸਟ ਹੁਣ ਸਾਡੇ ਤੋਂ ਅਸੀਂ ਕਰਨਾ ਪੈ ਗਿਆ। ਸਾਡੇ ਸਾਨੂੰ ਦਿੱਲੀ ਦੂਰ ਨਹੀਂ ਤੇ ਲੁਧਿਆਣਾ ਤੋਂ ਸਾਡੇ ਬਿਲਕੁਲ ਪੈਰਾਂ 'ਚ ਆ। ਅਸੀਂ ਰੋਜ਼ ਆਣ ਕੇ ਦੁਆਬੇ ਦੀ ਧਰਤੀ ਤੋਂ, ਜੇ ਇਸ ਧਰਤੀ ਦੇ ਵਿੱਚ ਬਹੁਤ ਗਦਰੀ ਬਾਬੇ ਹੋਏ ਨੇ, ਅਸੀਂ ਆਣ ਕੇ ਇੱਥੇ ਰੋਜ਼ਾਨਾ ਇਹਨਾਂ ਦੇ ਘਰਾਂ ਮੂਹਰੇ ਬੈਠ ਕੇ ਅਸੀਂ ਆਹ ਹੀ ਕੁਛ ਅਸੀਂ ਇਹਨਾਂ ਦੇ ਨਾਲ ਫਿਰ ਇਹਨਾਂ ਦਾ ਬਿਲਕੁਲ ਹੁੱਕਾ ਪਾਣੀ ਸਮਾਜ ਨਾਲ ਬੰਦ ਕਰ ਦਿਆਂਗੇ, ਬੈਠ ਕੇ ਇਹਨਾਂ ਦਾ ਸਿਆਪਾ ਕਰਾਂਗੇ ਦਰਾਂ ਦੇ ਮੂਹਰੇ। ਪਰ ਪਲੀਜ਼ ਸਾਡਾ ਕੋਈ ਨਿੱਜੀ ਦੁਸ਼ਮਣੀ ਥੋੜ੍ਹੀ ਇਹਨਾਂ ਦੇ ਨਾਲ, ਕਿਉਂਕਿ ਸਾਡਾ ਤੇ ਕਿੰਨਾ ਸਾਡਾ ਆਪਸੀ ਇਹਨਾਂ ਨਾਲ ਪਿਆਰ ਰਿਹਾ, ਇਕੱਠੇ ਅਸੀਂ ਰਹੇ ਹਾਂ, ਇਲੈਕਸ਼ਨਾਂ ਇਕੱਠੇ ਲੜਦੇ ਰਹੇ ਹਾਂ। ਅੱਜ ਜੋ ਸਾਡੇ ਖਿਲਾਫ ਸ਼ਬਦਾਵਲੀ ਵਰਤਦੇ ਸਾਡੇ ਲਈ ਸਹਿਣਯੋਗ ਨਹੀਂ। ਇਸ ਕਰਕੇ ਇਹਨਾਂ ਸਮਾਗਮਾਂ ਤੇ ਤੁਸੀਂ ਇਹ ਕੈਪਟਨ ਸਾਹਿਬ ਨੂੰ ਸਾਡਾ ਮੰਗ ਪੱਤਰ ਭੇਜੋ, ਉਹਦੀ ਕਾਪੀ ਇਹਦੀ ਕਾਪੀ ਇੱਕ ਭੇਜੋ, ਪ੍ਰਧਾਨ ਮੰਤਰੀ ਨੂੰ ਵੀ ਭੇਜੋ, ਕਾਲੇ ਕਾਨੂੰਨ ਰੱਦ ਕੀਤੇ ਜਾਣ। ਤੇ ਦੂਜਾ ਇਹਨਾਂ ਸਮਾਗਮਾਂ ਤੇ ਟੋਟਲ ਮੁਕੰਮਲ ਬਾਈਕਾਟ ਨਾਲ ਇਹਨਾਂ ਨੇ ਪਾਬੰਦੀ ਲਾਈ ਜਾਵੇ। ਸ਼ਹਿਰ ਵਿੱਚ ਇਹਨਾਂ ਸਮਾਗਮ ਨਾ ਹੁਣ ਇੱਥੇ ਕਰਦੇ ਨੇ, ਜਲੰਧਰ ਜਾ ਕੇ ਕਰਦੇ ਨੇ, ਮੁੜ ਕੇ ਸਾਰੇ ਪੰਜਾਬ ਦਾ ਦੇਖੋ ਮਾਹੌਲ ਖਰਾਬ ਹੋ ਰਿਹਾ, ਕਿੰਨਾ ਪ੍ਰਸ਼ਾਸਨ ਅੱਜ, ਕਿੰਨੇ ਲੋਕ ਅੱਜ ਪਰੇਸ਼ਾਨ ਹੋ ਕੇ ਇਹਨਾਂ ਦੀ ਵਜ੍ਹਾ ਦੇ ਨਾਲ ਹੋ ਰਹੇ ਨੇ, ਕਿਉਂਕਿ ਸਾਨੂੰ ਤਾਂ ਆਉਣਾ ਪਊਗਾ ਨਾ, ਸਾਡੇ ਦੋ ਦੋ ਕਿਸਾਨਾਂ ਦੇ ਲਾਸ਼ਾਂ ਰੋਜ਼ ਇੱਥੋਂ ਆ ਰਹੀਆਂ।
ਬੀਜੇਪੀ ਦੇ ਕੁਝ ਲੀਡਰਾਂ ਨੇ ਸ਼ਬਦਾਵਲੀ ਕਿਸਾਨਾਂ ਲਈ ਯੂਜ਼ ਕੀਤੀ ਹੈ, ਉਹਦੇ ਖਿਲਾਫ ਇਹਨਾਂ ਨੇ ਪ੍ਰੋਟੈਸਟ ਕੀਤਾ ਔਰ ਇਹਨਾਂ ਨੇ ਕਿਹਾ ਕਿ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ ਔਰ ਉਹਦੇ ਤੇ ਜੋ ਵੀ ਸਰਕਾਰੀ ਰੂਲ ਹੈਗੇ ਨੇ, ਸਰਕਾਰੀ ਹਦਾਇਤਾਂ ਹੈਗੀਆਂ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ। ਜੋ ਵੀ ਗਵਰਨਮੈਂਟ ਦੀਆਂ ਜੋ ਇੰਸਟਰਕਸ਼ਨਸ ਹੈਗੀਆਂ ਨੇ, ਗਵਰਨਮੈਂਟ ਰੂਲ ਹੈ, ਉਹਦੇ ਮੁਤਾਬਕ ਹੀ ਕਾਰਵਾਈ ਹੋਏਗੀ।
ਅਸੀਂ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿੱਦਾਂ ਪਹਿਲਾਂ ਹੀ ਸਾਡੇ ਪ੍ਰਧਾਨਾਂ ਨੇ ਇੱਥੇ ਦੱਸਿਆ, ਇਹ ਮੰਗ ਪੱਤਰ ਦਿੱਤਾ ਵੀ ਜਿਹੜੀ ਇਹ ਬੀਜੇਪੀ ਦੀ ਸਰਕਾਰ ਹੈ, ਇਹਦੇ ਜਿਹੜੇ ਇੱਥੇ ਲੋਕਲ ਲੈਵਲ ਦੇ ਲੀਡਰ ਨੇ, ਪੰਜਾਬ 'ਚ ਨੇ ਭਾਵੇਂ ਉਹ ਸਾਰੇ ਦੇਸ਼ 'ਚ ਨੇ, ਉਹ ਸਾਡੇ ਕਿਸਾਨ ਆਗੂਆਂ ਬਾਰੇ, ਸਾਡੇ ਕਿਸਾਨਾਂ ਬਾਰੇ ਬਹੁਤ ਭੈੜੀ ਸ਼ਬਦਾਵਲੀ ਵਰਤਦੇ ਨੇ। ਅਸੀਂ ਅੱਜ ਉਹਨਾਂ ਨੂੰ ਇੱਥੇ ਇੱਕ ਚੇਤਾਵਨੀ ਦੇਣ ਆਏ ਹਾਂ ਤੇ ਡੀਸੀ ਸਾਹਿਬ ਨੂੰ ਇਹ ਰਿਕੁਐਸਟ ਕਰਨ ਆਏ ਹਾਂ ਕਿ ਇਹਨਾਂ ਦੇ ਸਾਰੇ ਸਮਾਗਮ ਸ਼ਹਿਰ ਦੇ ਵਿੱਚ ਬੰਦ ਕੀਤੇ ਜਾਣ। ਇਹ ਨਾ ਹੋਵੇ ਕਿ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਤਾਂ ਬੈਠੇ ਹੀ ਹਾਂ, ਉੱਥੇ ਅਸੀਂ ਪੂਰਾ ਅੰਦੋਲਨ ਆਪਣਾ ਸ਼ਾਂਤਮਈ ਚਲਾ ਰਹੇ ਹਾਂ, ਕਿਤੇ ਸਾਨੂੰ ਇਹ ਨਾ ਹੋਵੇ ਵੀ ਮਜਬੂਰਨ ਬਸ ਸਾਨੂੰ ਆ ਕੇ ਇਹਨਾਂ ਦੇ ਘਰਾਂ ਦਾ ਘਿਰਾਓ ਕਰਨਾ ਪਵੇ। ਇਹਨਾਂ ਨੂੰ ਦਾ ਘਿਰਾਓ ਕਰਕੇ ਅਸੀਂ ਇਹਨਾਂ ਦਾ ਸਮਾਜਿਕ ਬਾਈਕਾਟ ਵੀ ਦੀ ਵੀ ਕਾਲ ਦੇਵਾਂਗੇ। ਸਾਡੀਆਂ ਮੰਗਾਂ ਦਾ ਜੋ ਵੀ ਡਿਸੀਜਨ ਹੈ, ਉਹ ਸਾਡਾ ਸੰਯੁਕਤ ਕਿਸਾਨ ਮੋਰਚਾ ਸਿੰਘੂ ਬਾਰਡਰ ਤੇ ਮੀਟਿੰਗ ਕਰਕੇ ਜੋ ਵੀ ਸਾਡੇ ਸੂਝਵਾਨ ਆਗੂ ਸਾਨੂੰ ਸੰਦੇਸ਼ ਦਿੰਦੇ ਨੇ, ਅਸੀਂ ਉਹ 'ਤੇ ਡਟ ਕੇ ਪਹਿਰਾ ਦਿੰਦੇ ਹਾਂ। ਜਿਵੇਂ ਅਠਾਰਾਂ ਤਰੀਕ ਨੂੰ ਬਾਰਾਂ ਤੋਂ ਚਾਰ ਵਜੇ ਤੱਕ ਸਾਰੇ ਦੇਸ਼ ਦੇ ਵਿੱਚ ਰੇਲਾਂ ਰੋਕੀਆਂ ਜਾਣੀਆਂ ਨੇ, ਇਹ ਜੋ ਫੈਸਲੇ ਨੇ, ਇਹ ਸਾਡੇ ਸੂਝਵਾਨ ਆਗੂ, ਸਾਡੇ ਬਜ਼ੁਰਗ ਆਗੂ ਜੋ ਵੀ ਫੈਸਲਾ ਲੈਣਗੇ, ਅਸੀਂ ਉਹ 'ਤੇ ਡਟ ਕੇ ਪਹਿਰਾ ਦਿਆਂਗੇ।
ਮੇਰਾ ਜਸਵਿੰਦਰ ਸਿੰਘ ਹੈ ਜੀ, ਮੈਂ ਪੰਡੋਰੀ ਜਗੀਰ ਤੋਂ ਅਸੀਂ ਹੈਗੇ ਆ, ਬਲਾਕ ਦੇ ਪ੍ਰਧਾਨ ਆ। ਤੇ ਰੈਲੀ ਦਾ ਮੰਤਵ ਇਹੀ ਸੀਗਾ ਕਿ ਜਿਹੜੇ ਸਾਡੇ ਇੱਥੇ ਜੋ ਗਲਤ ਬੋਲ ਰਹੇ ਆ ਬੀਜੇਪੀ ਦੇ ਜੋ ਵੀ ਲੀਡਰ ਜਾਂ ਜੋ ਦੂਸਰੇ ਆਦਮੀ ਆ, ਸਾਡੇ ਮੰਤਰੀ ਵੀ ਬਹੁਤ ਗਲਤ ਬਿਆਨ ਦੇ ਰਹੇ ਆ ਜਿਹੜੇ ਪੰਜਾਬ ਦੇ ਆ। ਤੇ ਸਾਨੂੰ ਅ- ਅੱਜ ਜਿਹੜਾ ਆ ਉਹ ਇੱਕ ਰੋਸ ਪ੍ਰਗਟ ਕਰਨ ਦੇ ਵਾਸਤੇ ਇੱਥੇ ਆਉਣਾ ਪਿਆ ਆ। ਤੇ ਅਸੀਂ ਰੋਸ ਪ੍ਰਗਟ ਕਰਨ ਲਈ ਆਏ ਆ ਕਿ ਇਹ ਜਿਹੜੀ ਗਲਤ ਸ਼ਬਦਾਵਲੀ ਹੈ ਬੰਦ ਕੀਤੀ ਜਾਵੇ ਤੇ ਤਿੰਨੋਂ ਕਾਲੇ ਕਾਨੂੰਨ ਜਿਹੜੇ ਆ ਉਹ ਸੈਂਟਰ ਸਰਕਾਰ ਰੱਦ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰਜੋਤ ਸਿੰਘ, ਪਿੰਡ ਜੰਡਿਆਲਾ, ਭਾਰਤੀ ਕਿਸਾਨ ਯੂਨੀਅਨ ਬਲਵੀਰ ਸਿੰਘ ਰਾਜੇਵਾਲ ਯੂਥ ਪ੍ਰਧਾਨ ਜ਼ਿਲ੍ਹਾ ਜਲੰਧਰ। ਜੋ ਕਿ ਅੱਜ ਅਸੀਂ ਨੂਰ ਮਹਿਲ ਤੋਂ ਟਰੈਕਟਰ ਰੋਸ ਮਾਰਚ ਕੱਢਿਆ ਲੁਧਿਆਣੇ ਸ਼ਹਿਰ ਦੇ ਵਿੱਚ, ਜੋ ਲੁਧਿਆਣੇ ਸ਼ਹਿਰ ਦੇ ਵਿੱਚ ਬੀਜੇਪੀ ਦੇ ਲੀਡਰ ਕਿਸਾਨਾਂ ਬਾਰੇ, ਸੰਯੁਕਤ ਮੋਰਚੇ ਬਾਰੇ ਬਹੁਤ ਭੈੜੇ ਸ਼ਬਦਾਂ ਦੇ ਵਿੱਚ ਇਹਦਾ ਵਿਰੋਧ ਕਰ ਰਹੇ ਆ, ਜੋ ਕਿ ਇਹ ਜੇ ਅੱਜ ਅੰਨਦਾਤਾ ਨਹੀਂ ਰਹੂਗਾ ਤੇ ਦੁਕਾਨਦਾਰ, ਮਜ਼ਦੂਰ, ਵਪਾਰੀ ਕੁਛ ਵੀ ਨਹੀਂ ਰਹੂਗਾ। ਤੇ ਇਸ ਕਰਕੇ ਅਸੀਂ ਬੀਜੇਪੀ ਦੇ ਲੀਡਰਾਂ ਨੂੰ ਦੱਸਣਾ ਚਾਹੁੰਦੇ ਆ, ਤੁਸੀਂ ਇਹ ਜੋ ਆਪਣੀ ਭੈੜੀ ਬਿਆਨਬਾਜ਼ੀ ਕਰਦੇ ਆ, ਇਹਨਾਂ ਨੂੰ ਬੰਦ ਕੀਤਾ ਜਾਵੇ। ਜੇ ਫੇਰ ਵੀ ਨਹੀਂ ਹਟਦੇ ਤੇ ਉਦੋਂ ਬਾਅਦ ਚੋਂ ਅਸੀਂ ਆ ਕੇ ਇਹਨਾਂ ਦੇ ਦਰਾਂ ਦੇ ਮੂਹਰੇ ਇਹਨਾਂ ਦਾ ਘਿਰਾਓ ਕਰਾਂਗੇ, ਇਹਨਾਂ ਦਾ ਅੰਦਰੋਂ ਨਿਕਲਣਾ ਬੰਦ ਕਰ ਦਿਆਂਗੇ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z News.